ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਕੰਮ ਚੱਲ ਰਿਹਾ ਹੈ ਵੀ ਮੌਸਮ ਹੈ ਜਿਹੜਾ ਇਹ ਵੀ ਤਬਦੀਲ ਹੋ ਗਿਆ, ਬਾਰਿਸ਼ ਹੋ ਗਈ। ਚਲੋ ਬਾਰਿਸ਼ ਇਹਨਾਂ ਦਿਨਾਂ 'ਚ ਪੈਂਦੀ ਹੈ ਬਾਈ, ਧਰਤੀ ਪਰ ਰੱਬ ਆਉਂਦਾ। ਤੁਸੀਂ ਦੇਖਿਆ ਵੀ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਤਾ ਵੀ ਜਿਹੜਾ ਕੱਲ੍ਹ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦਾ ਅਖੀਰਲਾ ਸ਼ਹੀਦੀ ਜੋੜ ਮੇਲ ਤਾ ਜੀ। ਸੋ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਸ੍ਰੀ ਚਮਕੌਰ ਸਾਹਿਬ ਅਤੇ ਸ੍ਰੀ ਫਤਿਹਗੜ੍ਹ ਸਾਹਿਬ ਲੰਗਰ ਲੈ ਕੇ ਗਏ ਆ। ਸੋ ਉਹਦੇ ਵਿੱਚ ਲਗਾਤਾਰ ਨਿਰੰਤਰ ਕੰਮ ਚੱਲਦਾ ਰਿਹਾ ਜੀ, ਸੇਵਾ ਵੀ ਚੱਲਦੀ ਰਹੀ। ਵਿੱਚੇ ਵਿੱਚ ਚਾਚਾ ਜੀ ਦੀ ਗੰਨੇ ਦੀ ਪਰਚੀ ਆ ਗਈ ਤੀ ਅਤੇ ਉਹ ਵੀ ਮਿੱਲ ਦੇ ਵਿੱਚ ਗਈ। ਅਤੇ ਚਲੋ ਥਕਾਵਟ ਵੀ ਹੋ ਜਾਂਦੀ ਹੈ, ਅਤੇ ਇੱਕ ਦੂਈ ਗੱਲ ਆ ਵੀ ਭਾਗਾਂ ਵਾਲਿਆਂ ਨੂੰ ਸੇਵਾ ਮਿਲਦੀ ਹੈ। ਕਈ ਗੱਲਾਂ ਐਂ ਹੁੰਦੀਆਂ ਵੀ ਸਾਡੇ ਵਰਗੇ ਜਿਹੜੇ ਵਿਹਲੜ ਹੈ ਵੀ ਰਜਾਈਆਂ 'ਚ ਬੈਠੇ ਹੁੰਦੇ ਆ, ਜੇ ਉਹਨਾਂ ਨੂੰ ਕੋਈ ਕੰਮ ਨੂੰ ਵੀ ਕਹਿ ਦੇਵੇ ਨਾ, ਇਹ ਗੱਲ ਹੈਗੀ ਹੈ ਸੱਚੀ। ਅੱਗੇ ਪਾਪਾ ਜੀ ਰਾਹੀਂ ਜਦੋਂ ਅਸੀਂ ਛੋਟੇ ਹੁੰਦੇ ਤੇ ਨਾ, ਸ਼ਾਮ ਨੂੰ ਜਦੋਂ ਕਿਤੇ ਖਿਝ ਜਾਣਾ ਜਾਂ ਡੰਗਰਾਂ ਨੂੰ ਕੱਖ ਪਾਉਣਾ, ਫਿਰ ਐਂ ਕਹਿ ਦਿੰਦੇ ਤੇ ਜਦੋਂ ਕੰਮ ਕਹਿ ਦਈਏ ਮੌਤ ਪੈ ਜਾਂਦੀ ਹੈ, ਉਹ ਗੱਲ ਹੋ ਜਾਂਦੀ ਹੈ। ਅਤੇ ਬਾਕੀ ਚੱਲ ਰਿਹਾ ਜੀ ਕੰਮ ਬਹੁਤ ਵਧੀਆ। ਅਤੇ ਚਲੋ ਠੀਕ ਹੈ, ਅੱਜ ਦੇ ਸਮੇਂ ਹੁਣ ਆਪਣੇ ਆਪਣੇ ਬਾਈ ਕੰਮੀ ਪੈ ਗਏ। ਯਾਨੀ ਕਹਿਣ ਦਾ ਮਤਲਬ ਹੈ ਵੀ ਇੱਜ਼ਤ ਮਾਣ ਦੀ ਜਿਹੜੀ ਰੋਟੀ ਸਬਰ ਸੰਤੋਖ ਦੀ ਮਾਲਕ ਦੋ ਟਾਈਮ ਦਿੰਦਾ। ਸੋ ਸ਼ੁਕਰਾਨਾ ਉਹ ਵਾਹਿਗੁਰੂ ਦਾ ਵੀ ਉਹਨੇ ਇੱਥੇ ਤੱਕ ਇੰਨਾ ਕੁ ਕਰਨ ਜੋਗੇ ਕਰਤੇ ਬਾਈ। ਬਾਕੀ ਨਹੀਂ ਤੁਹਾਨੂੰ ਪਤਾ ਵੀ ਬਹੁਤ ਦੁਨੀਆ ਦਾ ਬੁਰਾ ਹਾਲ ਹੈ। ਸੋ ਇੱਕਣਾ ਹੀ ਆਪਣੇ ਪਰਿਵਾਰ 'ਚ ਬੈਠੇ ਆ, ਬੱਚਿਆਂ 'ਚ ਬੈਠੇ ਆ, ਮਹਾਰਾਜ ਨੇ ਸਭ ਕੁਝ ਦੇ ਦਿੱਤਾ, ਕੋਈ ਚੀਜ਼ ਦੀ ਲੁਕੋ ਨਹੀਂ ਤੀ। ਅਤੇ ਬਾਕੀ ਮੌਸਮ ਹੁਣ ਵੀ ਵਿਗੜਿਆ ਵਾ, ਤੁਹਾਨੂੰ ਪਰਿਵਾਰ ਦੇ ਸਾਰਿਆਂ ਮੈਂਬਰਾਂ ਨਾਲੇ ਮਿਲਾ ਵੀ ਦੇਣਾ। ਅਤੇ ਤਿੰਨ ਤੋਂ ਚੌਥੇ ਦਿਨ ਬਾਅਦ ਵੀਡੀਓ ਪੈ ਰਹੀ ਹੈ। ਸੋ ਮੈਂ ਅੱਗੇ ਵੀ ਇਹੀ ਕਰਦਾ, ਸ਼ਹੀਦੀ ਦਿਨਾਂ ਦੇ ਵਿੱਚ ਵੀਡੀਓ ਨਹੀਂ ਪਾਉਂਦਾ, ਕਿਉਂਕਿ ਮੇਰਾ ਇੱਕੋ ਮਤਲਬ ਹੈ ਵੀ ਜਿਹੜੀ ਚੀਜ਼ ਆ ਉਹ ਚੀਜ਼ ਉੱਥੇ ਜਾ ਕੇ ਆ ਅਤੇ ਆਪਣੀ ਤਨ ਮਨ ਧਨ ਦੇ ਨਾਲ ਕਰੋ ਸੇਵਾ। ਬਾਕੀ ਮੈਨੂੰ ਕਿਸੇ ਦਾ ਪਤਾ ਨਹੀਂ, ਕਰਦੇ ਸਾਰੇ ਇੱਕ ਨਹੀਂ, ਪਰ ਮੇਰੀ ਆਪਣੀ ਅਲੱਗ ਸੋਚ ਹੈ ਵੀ ਮੈਂ ਇਹ ਚੀਜ਼ ਕੰਨੀ ਨੂੰ ਜਾਣਾ ਨਹੀਂ ਤਾਂ ਚਾਹੁੰਦਾ। ਜਿੰਨੀ ਜੋ 3-4 ਦਿਨ, 2 ਘੰਟੇ 4 ਘੰਟੇ ਚਾਹੇ ਜਿੰਨੀ ਕਰਨੀ ਆ ਉਹ ਬੰਦੇ ਨੇ ਆਪਣੇ ਤਨ ਮਨ ਧਨ ਦੇ ਨਾਲ ਕਰੋ। ਸੋ ਇੱਕ ਨਹੀਂ ਲੱਗੇ ਵੇ। ਅਤੇ ਬਾਕੀ ਹੁਣ ਤੁਹਾਨੂੰ ਬਾਈ ਮੌਸਮ ਵੀ ਦਿਖਾ ਦੇਣਾ ਵੀ। ਅਤੇ ਆਹ ਦੇਖੋ ਇੱਧਰ ਬਾਈ, ਮੀਂਹ ਨੇ ਸਾਰੇ ਫਰਸ਼ ਆ ਜਿਹੜੇ ਸਾਫ਼ ਕਰੇ ਪਏ ਆ। ਆਹ ਮੌਸਮ ਦੇਖੋ, ਮੌਸਮ ਦੇ ਨਾਲ ਨਾਲ ਨਾ ਕਹਿੰਦੇ ਹੁੰਦੇ ਆ ਵੀ ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸੁਖੀ ਵਸਾਇਆ। ਇਹ ਗੱਲ ਸੱਚੀ ਹੈ। ਬੂਟਿਆਂ 'ਚ ਵੀ ਦੇਖੋ ਚਹਿਲ ਪਹਿਲ ਜਿਹੀ ਹੋ ਗਈ, ਕਿਉਂਕਿ ਕੱਲ੍ਹ ਦੇ ਇਹ ਕੁਦਰਤੀ ਪਾਣੀ ਪੀ ਰਹੇ ਆ। ਇੱਕ ਤਾਂ ਅਸੀਂ ਪਾਉਣਾ ਵੀ ਜ਼ਿਆਦਾ ਪਾ ਦੇਣਾ, ਘੱਟ ਪਾ ਦੇਣਾ, ਪਰ ਹੁਣ ਇਹ ਕੁਦਰਤੀ ਪਾਣੀ ਪੀ ਰਹੇ ਆ। ਦੇਖੋ ਬਾਈ, ਆਹ ਮਿੱਟੀ ਲਿਆ ਕੇ ਪਤਾ ਨਹੀਂ ਕਿਆ ਕਰਿਆ ਜਸ਼ਨ ਨੇ, ਵਿੱਚ ਪਰਾਲੀ ਜਿਹੀ ਰਲਾ ਕੇ ਬੂਟੇ ਦੀ ਜੜ੍ਹ 'ਚ ਰੱਖਤੀ। ਉਹਨੂੰ ਪਤਾ ਵੀ ਕਿਆ ਸੋਚਿਆ ਪਤਾ ਨਹੀਂ।
ਕੀ ਕੀ ਕਰੀ ਜਾਂਦੀ ਆ ਦੇਖੋ ਬਾਈ ਅਮੀਨ। ਤੇ ਬਾਕੀ ਬਾਈ ਆ ਟਰੈਕਟਰ ਢਕਿਆ ਖੜਾ, ਮੋਟਰਸਾਈਕਲ ਬਾਈ ਜਿਹੜਾ ਹੁੰਦਾ ਤੁਹਾਨੂੰ ਪਤਾ ਵੀ ਉਰੇ ਖੜੀ ਜਾਂਦਾ ਆ। ਹੁਣ ਪਾਪਾ ਜੀ ਲੈ ਕੇ ਆਇਆ, ਇੱਧਰ ਖੜ ਗਿਆ। ਇਹ ਮੈਂ ਲੈ ਕੇ ਆਇਆ, ਇਹ ਉਰੇ ਖੜ ਗਿਆ। ਉਹ ਜਸ਼ਨ ਸਾਈਕਲ ਲੈ ਕੇ ਆਈ ਤੀ, ਉੱਧਰ ਖੜ ਗਿਆ। ਪਰਮ ਦੀ ਬਾਈ ਗੱਡੀ ਅੰਦਰੇ ਖੜੀ ਆ, ਉਹਨੂੰ ਨਹੀਂ ਅੱਜ ਸਾਈਕਲ ਕੱਢਣ ਦਿੱਤਾ। ਤੇ ਆਪਣੀ ਆ ਬਾਈ ਗੱਡੀ ਢੱਕੀ ਖੜੀ ਆ ਵੀ ਉਹਨੂੰ ਤਾਂ ਸਾਈਕਲ ਨਹੀਂ ਕੱਢਣ ਦਿੱਤਾ, ਠੰਡ ਆ ਹੁਣ, ਉਹ ਅੰਦਰੇ ਕੈਦ ਕਰਕੇ ਰੱਖਿਆ ਵਾ ਉੱਧਰ। ਆਹ ਦੇਖੋ, ਆਹ ਬੂਟੇ ਵੀ ਨਹੀਂ ਨਾ ਪੱਤੇ ਪੀਲੇ ਪੀਲੇ ਜਿਹੇ ਹੁੰਦੇ ਤੇ ਬਾਈ ਇਹ ਬੂਟਾ ਇਹ ਰਾਤ ਦੀ ਰਾਣੀ। ਆਹ ਫੁੱਲ ਹੈ ਨਾ ਜਿਹੜੇ ਰਾਤ ਨੂੰ ਖੜਨੇ ਆ, ਬਹੁਤ ਮਹਿਕ ਛੱਡਣੀ ਇਹਨਾਂ ਨੇ। ਸੋ ਲਓ ਇੱਕਣਾ ਹੀ ਚੱਲ ਰਿਹਾ ਕੰਮ। ਤੇ ਬਾਕੀ ਬਾਈ ਇੱਧਰ ਸਾਡੀ ਸਰਦਾਰਨੀ ਵੀ ਬੈਠੀ ਹੈ, ਉਹਦੇ ਨਾਲ ਵੀ ਮਿਲਾ ਦੇਣਾ ਤੁਹਾਨੂੰ। ਤੇ ਵਿੱਚੇ ਵਿੱਚ ਬਾਈ ਆ ਦੇਖੋ ਸਾਡੇ ਮੁੰਡੇ ਦੀਆਂ ਬਾਈ ਰਫਲਾਂ ਦੇਖ ਲਓ, ਕਿਆ ਕਹਿ ਸਕਦੇ ਆਪਾਂ। ਆਹ ਦੋ ਰਫਲਾਂ ਲੈ ਕੇ ਰੱਖੀਆਂ ਹੋਈਆਂ ਹੁਣ, ਇਹਨੂੰ ਸ਼ੌਂਕ ਬਹੁਤ ਹੈ ਬੰਦੂਕਾਂ ਦਾ। ਤੇ ਬਈ ਇੱਧਰ ਮਿਲੋ ਜੀ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੋ ਬਾਈ ਅੱਜ ਬਣਨੀ ਹੈ
ਮਸ਼ਰੂਮ ਦੀ ਸਬਜ਼ੀ।
ਉਹ ਤੇਰੇ, ਮੈਂ ਤਾਂ ਖੁੰਬਾ ਕਹਿੰਦਾ ਤਾਂ ਲਾਣੇਦਾਰ ਨਹੀਂ ਹੈ।
ਚਾਹੇ ਖੁੰਬਾ ਲਾ ਲਓ ਚਾਹੇ ਮਸ਼ਰੂਮ ਲਾ ਲਓ, ਇੱਕੇ ਹੈ ਜੀ।
ਬਾਈ ਇੱਕ ਦੇਖੋ ਵੀ ਤੁਸੀਂ ਵੀ ਸਮਝ ਜਾਣਾ, ਅੱਜ ਮੈਂ ਫੇਰ ਭੈਣ ਕੋਲ ਗੇੜਾ ਮਾਰ ਕੇ ਆਇਆ। ਦੇਖ ਲੈ ਫੇਰ ਉਹਨੇ ਮਸ਼ਰੂਮ ਦੇ ਦਿੱਤੇ।
ਹਾਂਜੀ, ਭੈਣਾਂ ਤਾਂ ਫਿਰ ਕਰਦੀਆਂ ਹੁੰਦੀਆਂ ਜੀ। ਭੈਣਾਂ ਤਾਂ ਕਰਦੀਆਂ ਫਿਰ, ਵੈਸੇ ਪਸੰਦ ਹੈ ਨਹੀਂ ਬੱਚਿਆਂ ਨੂੰ ਇਹ ਘਰ, ਇਸ ਸਪੈਸ਼ਲ ਕਿ ਤੁਹਾਡੇ ਕਰਕੇ ਹੀ ਬਣ ਰਹੇ ਆ, ਇਸ ਤਾਂ ਕੋਈ ਹੋਰ ਸਬਜ਼ੀ ਬਣਾਉਂਗੇ।
ਹੈਂ ਤੇਰੇ ਬਾਈ ਇਹ ਮੈਨੂੰ ਹੀ ਪਸੰਦ ਆ, ਪੰਮੂ ਖਾਂਦਾ ਨਹੀਂ ਹੈਗਾ ਨਾ ਜਸ਼ਨ।
ਹਾਂਜੀ।
ਪਰ ਭੈਣ ਨੇ ਉੱਥੇ ਦੇ ਦਿੱਤੇ।
ਹਾਂਜੀ।
ਆਹ ਵੀ ਹੋਰ ਅੱਛਾ ਆ ਹੈ
ਇਹ ਮੂੰਗਫਲੀ ਰੱਖੀ ਵੀ ਬੱਚਿਆਂ ਵਾਸਤੇ ਜੀ ਆ ਜਾਂਦੇ ਆ।
ਬਾਈ। ਇਹ ਚੀਜ਼ ਤੇ ਮੈਨੂੰ ਯਾਦ ਆ ਗਿਆ, ਸਾਡਾ ਇੱਕ ਨਾ ਮਾਸਟਰ ਹੁੰਦਾ ਤਾ, ਉਹ ਸਾਨੂੰ ਵਾਰ-ਵਾਰ ਇੱਕੋ ਗੱਲ ਕਿਹਾ ਕਰਦਾ ਤਾ, ਕਹਿੰਦਾ 10 ਰੁਪਏ ਦੀ ਹੋਰ ਨਹੀਂ ਕੁਛ ਮੂੰਗਫਲੀ ਖਾ ਲਿਆ ਕਰੋ, ਗਰੀਬਾਂ ਦੇ ਬਦਾਮ ਕਹਿੰਦਾ ਤਾ ਇਹਨੂੰ।
ਹਾਂਜੀ ਹਾਂਜੀ।
ਠੀਕ ਨੇ।
ਵਧੀਆ ਲੱਗਦੀ ਹੈ ਜੀ ਸਬਜ਼ੀ, ਠੰਡ ਪੈ ਰਹੀ ਹੈ ਜਿਸ ਤਰ੍ਹਾਂ ਹੁਣ ਵੀ ਬੈਠ ਕੇ ਆਪਣਾ।
ਸਰਦਾਰਨੀ ਹੈ।
ਹਾਂਜੀ।
ਹੈ ਤਾਂ ਤੇਰਾ ਧੰਨਵਾਦ ਕਰਨਾ ਬਣਦਾ ਬਾਈ, ਇਹ ਮੇਰੇ ਖਾਤਰ ਸਬਜ਼ੀ ਬਣਾ ਰਹੀ ਹੈ।
ਹਾਂਜੀ ਹਾਂਜੀ।
ਹੈਂ
ਬੱਚੇ ਲਾਇਕ ਨਹੀਂ ਜੀ ਕਰਦੇ ਸਬਜ਼ੀ ਨੂੰ।
ਆਹ ਖਾ ਸਭ ਨੇ ਲੈਣੀ ਆ, ਲਾਈਕ ਕਰ ਦੇਣੀ। ਪਹਿਲਾਂ ਐਂ ਦੱਸ ਵੀ ਮੈਂ
ਉਹ ਤਾਂ ਥੋੜਾ ਥੋੜਾ ਟੇਸਟ ਦੇਖਣਾ ਹੀ ਹੁੰਦਾ ਫਿਰ।
ਨਾ, ਪਹਿਲਾਂ ਮੈਨੂੰ ਐਂ ਦੱਸ ਵੀ ਮੈਂ ਉੱਦਣ ਬਣਾਈ ਤੀ ਵੀ ਛੱਡੀ ਕਿਸੇ ਨੇ?
ਹਾਂਜੀ, ਉਹ ਤਾਂ ਪਰਮੇ ਖਾ ਗਿਆ ਜੀ, ਉਹਨੂੰ ਪਤਾ ਨਹੀਂ ਲੱਗਿਆ ਹੈਗਾ।
ਆ ਦੇਖਿਆ ਫਿਰ ਬਣੀ ਬਣਾਈ ਤਾਂ ਚੀਜ਼ ਨੂੰ ਹਰੇਕ ਖਾ ਲੈਂਦਾ। ਲਓ ਬਾਈ ਇਹ ਲੱਗੀ ਵੀ।
ਹਾਂਜੀ। ਨਹੀਂ ਵੈਸੇ ਤਾਂ ਉਹ ਰੋਕਦੇ ਤੇ ਕਹਿੰਦੇ ਮੰਮਾ ਕੀ ਬਣਾਉਣ ਲੱਗੀ ਹੈ ਨਾ, ਆਲੂ ਬੜੀਆਂ ਬਣਾ। ਮੈਂ ਉਹ ਲੇਟ ਬਣਾਉਂਗੀ ਵੀ ਇਹ ਪਾਪਾ ਦੀ ਸਬਜ਼ੀ ਹੈ ਤਾਂ।
ਕੋਈ ਨਹੀਂ। ਆਹ ਦੇਖੋ ਬਾਈ ਕਿੱਲੋ ਮਸ਼ਰੂਮ ਹੈ ਵੀ ਇਹ ਹੁਣ ਬਣਨੇ ਆ, ਬਣਦੇ ਵਧੀਆ ਨਾ।
ਹਾਂਜੀ। ਬਣਦੇ ਤਾਂ ਵਧੀਆ ਜੀ। ਹਾਂਜੀ।
ਇਹ ਚੀਜ਼ ਨੂੰ ਤੂੰ ਕੱਦੂਕਸ ਕਰਕੇ ਇਹਦਾ ਪਰੌਂਠਾ ਵੀ ਬਣਾ ਸਕਦੀ ਹੈ।
ਹਾਂਜੀ, ਪਕੌੜੇ ਵੀ ਬਣਦੇ ਆ ਜੀ ਇਹਨਾਂ ਦੇ।
ਹਾਂ ਚਲੋ ਪਕੌੜੇ ਐਂ ਤਾਂ ਫਿਰ ਤੂੰ ਸ਼ੈਫ ਤਕੜੀ ਹੈ।
ਹਾਂਜੀ।
ਤੇ ਹੋਰ ਮੈਂ ਕਿਆ ਕਹਿਣ ਲੱਗਿਆ ਤਾਂ, ਇਹ ਚੌਲਾਂ 'ਚ ਵੀ ਪੈ ਸਕਦੇ ਇਹ
ਚੌਲਾਂ 'ਚ ਵੀ ਪੈ ਜਾਂਦੇ, ਹਾਂਜੀ।
ਜੇ ਬਣਾਉਣੇ ਆ।
ਠੀਕ ਨੀ?
ਫਿਰ ਹੁਣ ਤੁਹਾਡੀ ਕਿਆ ਸਲਾਹ ਹੈ ਜੀ ਵੀ ਚੌਲਾਂ 'ਚ ਪਾ ਦੇਵਾਂ?
ਜਿੱਕਣਾ ਮਰਜ਼ੀ ਕਰ ਲੈ ਤੇ ਮੈਨੂੰ ਨਹੀਂ ਮੇਰੇ।
ਨਾ ਹੁਣ ਤਾਂ ਮੈਂ ਸਬਜ਼ੀ ਤਿਆਰੀ ਕਰ, ਥੋੜਾ ਮਨ ਤਾਂ ਹੈ, ਫਿਰ ਮੈਂ ਕਿਹਾ ਵੀ ਕਾਹਨੂੰ ਕਰਨਾ।
ਠੀਕ ਹੈ, ਨਾਂ ਤਾਂ ਮੇਰਾ ਹੀ ਲੈਣਾ ਤਾਂ। ਠੀਕ ਨੀ?
ਹਾਂਜੀ।
ਉਧਰ ਨਿਆਣੇ?
ਬੱਚਿਆਂ ਦੀ ਡਿਮਾਂਡ ਆ ਰਹੀਆਂ ਜੀ, ਕੋਈ ਕਹਿੰਦਾ ਕੜੀ ਚੌਲ ਖਾਣੇ, ਕੋਈ ਕਹਿੰਦਾ ਆਲੂ ਬੜੀਆਂ ਖਾਣੀਆਂ।
ਹੂੰ।
ਜੈਸੇ ਨਾ ਰਾਜਮਾਂਹ ਪਰ ਅਟਕੀ ਹੋਈ, ਆਲੂ ਰਾਜਮਾਂਹ ਬਣਾ ਕੇ ਮੈਂ ਉਹ ਤਾਂ ਭਿਉਂ ਕੇ ਬਣਦੇ ਆ ਵੀ ਸਵੇਰ ਟਾਈਮ ਬਣਾਉਂਗੇ।
ਠੀਕ ਹੈ।
ਭਿਉਂ ਕੇ ਰੱਖਣੇ।
ਕੋਈ ਬੱਚਾ ਹੁਣ ਛੁੱਟੀਆਂ 'ਚ ਨਿਆਣੇ ਜਾਣ ਨਾਨਕੇ ਜਾਣ ਨੂੰ ਤਾਂ ਨਹੀਂ ਕਹਿੰਦਾ?
ਨਾ, ਜਸ਼ਨ ਨੇ ਤਾਂ ਜਿੱਦ ਫੜੀ ਹੋਈ ਹੈ ਵੀ ਜਾਣਾ ਏ, ਪਰ ਥੋੜਾ ਜਿਹਾ ਮੁੱਕਰਦਾ ਏ, ਉਹਨੂੰ ਆਏ ਵੀ ਤੇ।
ਚੱਲ ਕੋਈ ਨਹੀਂ, ਨਹੀਂ ਮੈਂ ਤੁਹਾਨੂੰ ਛੱਡਿਆ ਤਾਂ ਫਿਰ ਅਸੀਂ ਫਤਿਹਗੜ੍ਹ ਸਾਹਿਬ ਜਾਣਾ ਤਾ ਨਾ, ਉਹਦੇ ਕਰਕੇ ਤੁਹਾਡਾ ਔਖਾ ਤਾ।
ਹਾਂਜੀ।
ਬਾਈ ਇਹਨਾਂ ਦਾ ਅਤੇ ਉੱਪਰ ਹੁਣ ਬੰਦੇ ਉਹਨਾਂ ਨਾਲ ਵੀ ਤੁਹਾਨੂੰ।
ਹਾਂਜੀ, ਉੱਪਰੇ ਬੈਠੇ ਆ, ਹੁਣ ਕੱਢੇ ਨਹੀਂ ਜੀ ਸਾਰੇ, ਠੰਡ ਬਹੁਤ ਪੈ ਰਹੀ ਹੈ, ਮੈਂ ਬਿਮਾਰ ਨਾ ਹੋ ਜਾਵਾਂ ਕਿਤੇ।
ਠੀਕ ਹੈ।
ਵਾਹੀ ਤਾਂ ਹੀ ਡਰਦੀ, ਫਿਰ ਮੈਂ ਨਾਨਕਿਆਂ ਨੂੰ ਵੀ ਨਹੀਂ ਲੈ ਗਈ, ਉੱਥੇ ਸਾਡੇ ਨਹਿਰ ਕਰਕੇ ਥੋੜ੍ਹੀ ਜ਼ਿਆਦਾ ਹੀ ਹੁੰਦੀ ਠੰਡ।
ਆਹੋ ਤਾਂ ਬੰਬੇ ਸਮੁੰਦਰ ਲਾ ਗਿਆ ਨਾ।
ਹਾਂਜੀ, ਨਹੀਂ ਤੇ ਨਹਿਰ ਚੱਲਦੀ ਹੈ ਜੀ ਲਾਗੇ।
ਹੈਂ?
ਪਿਛਲੀ ਵਾਰ ਵੀ ਅਸੀਂ ਚਲੇ ਤਾਂ ਗਏ ਤੇ ਇੱਕ ਦੋ ਦਿਨ ਵੀ ਬਹੁਤ ਔਖਾ ਹੋਇਆ ਸਾਨੂੰ ਵੀ ਅੱਧੇ।
ਹਾਂ, ਘਰ ਦੇ ਲਾਗ ਨੂੰ। ਬਾਈ ਇਹਨਾਂ ਦੇ ਐਨ ਘਰ ਦੇ ਨਾਲ ਨੂੰ SYL ਨਹਿਰ ਜਿਹੜੀ ਬੰਦ ਹੈ, ਦੂਈ ਪੱਕੀ ਨਹਿਰ ਲੰਘਦੀ ਹੈ।
ਹਾਂਜੀ, ਕੁਛ ਖੁੱਲੇ ਚ ਘਰ ਆ ਜੀ, ਆ ਲਾਗੇ ਪਾਸੇ ਦਰਖਤ ਆ ਆਪਣੇ, ਹੁਣ ਇੱਥੇ ਹਵਾ ਪੈਂਦੀ ਨਹੀਂ ਹੈਗੀ, ਉੱਥੇ ਹਵਾ ਕਰਕੇ ਠੰਡ ਲੱਗੀ ਜਾਂਦੀ ਹੈ।
ਇਹ ਗੱਲ ਮੰਨਣ ਯੋਗ ਆ।
ਇੱਥੇ ਅੰਦਰ ਹੀ ਅੰਦਰ ਰਹੀ ਦੇ।
ਇੱਥੇ ਬਾਈ ਸਾਡੇ ਘਰ ਹਵਾ ਨਹੀਂ ਪੈਂਦੀ ਇੰਨੀ, ਆਲੇ ਦੁਆਲੇ ਮਕਾਨ ਆ, ਸੋ ਇੱਕਣਾ ਹੀ ਆਪਣੇ ਘਰ।
ਵੀ ਬਾਹਰ ਨਿਕਲ ਨਹੀਂ ਹੁੰਦਾ ਜੀ ਬਹੁਤ, ਇੱਥੇ ਅੰਦਰੇ ਰਹਿੰਦੇ ਆ।
ਇੱਕ ਐਂ ਦੱਸ ਮੈਨੂੰ, ਅਮੀਨ ਨੇ ਕਿੰਨਾ ਵਧੀਆ ਬਣਾਤਾ ਹਨਾ?
ਹਾਂਜੀ।
ਸਾਫ ਸੁਥਰਾ, ਕੰਧਾਂ ਵੀ ਧੋ ਛੱਡੀਆਂ ਹਨਾ?
ਕੰਧਾਂ ਕੁੰਧਾਂ ਤਾਂ ਹੋ ਗਈਆਂ ਜੀ, ਹਾਂਜੀ।
ਹੈਂ?
ਵੈਸੇ ਮੀਂਹ ਸਾਰੀ ਰਾਤ ਦਾ ਹੀ ਪੈ ਰਿਹਾ ਵੈਸੇ।
ਚੱਲ ਫਿਰ ਤੂੰ ਖਿੱਚ ਦੇ ਤਿਆਰੀ, ਆ ਜਾ।
ਹਾਂਜੀ, ਇਹ ਤਾਂ ਮੈਂ ਬਣਾ ਦਾਂਗੀ।
ਲੈ ਬਾਈ ਅੰਦਰ ਬੰਦਿਆਂ ਨੂੰ ਮਤਲਬ ਅੰਦਰ ਆ ਪਰਮ।
ਹਾਂਜੀ, ਸਾਰੇ ਹੀ ਅੰਦਰ ਆ।
ਉਹ ਬੜਾ ਵੀ ਅੰਦਰ ਆ। ਹੁਣ ਇੱਕ ਉਹ ਬੈਠੀ ਉਹ ਉੱਧਰ। ਅੱਛਾ ਲੋ ਬਾਈ, ਇੱਧਰ ਮਿਲੋ ਬਾਈ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਨਾ ਤੇਰਾ ਹਾਲ ਤੱਕ ਤਾਂ ਮੈਂ ਠੀਕ ਨਹੀਂ ਹੋਇਆ।
ਕਿਆ ਨਹੀਂ, ਮੀਂਹ ਪੈਂਦਾ ਵਾ, ਠੰਡ।
ਹਾਂ, ਇੱਧਰ ਮਿਲੋ ਬਾਈ।
ਸਤਿ ਸ਼੍ਰੀ ਅਕਾਲ।
ਤੂੰ ਚਾਚੇ ਕੋਲ ਰਹੇਗਾ, ਤੂੰ ਨਾ ਹਿੱਲੇ ਕਰ ਕਿਤੇ।
ਕਿਆ ਚਲਾਉਂਦਾ?
ਹੂੰ।
ਫੋਨ ਚਲਾਉਣ ਨਾਲ ਮਿਲ ਜਾਂਦਾ ਨਾ ਉਹਦੇ।
ਫੋਨ ਵੀ ਉਹ ਬਾਈ LCD ਹੋਣੀ ਨੇ ਮੈਨੂੰ ਦੇਖ ਕੇ ਬੰਦ ਕਰਤੀ।
ਲਾਈਟ ਭੱਜੀ ਵੀ ਤੀ, ਆ ਜਾਂਦੀ ਹੈ ਕਦੇ ਭੱਜ ਜਾਂਦੀ ਹੈ।
ਲਸਕਣ ਕਰਕੇ। ਹਾਂ ਪਰਮ, ਛੁੱਟੀਆਂ ਖਾ ਲਈਆਂ ਦੋ ਤਿੰਨ ਹਨਾ ਹੁਣ?
ਮੁੱਕ ਚੱਲੀਆਂ? ਕਿੰਨੇ ਰਹਿ ਗਈਆਂ?
ਤਿੰਨ।
ਤਿੰਨ ਰਹਿ ਗਈਆਂ, ਚਲ ਕੋਈ ਨਹੀਂ।
ਬਸ ਰਹਿ ਗਏ 4 ਦਿਨ ਦੇ।
ਲੋ ਬਾਈ, ਆ ਨਿੱਘੀ ਨਿੱਘੀ ਰਜਾਈਆਂ ਜਿਹੀਆਂ ਚ ਪਰਮ ਬਹੁਤ ਨਿੱਘਾ ਹੋਇਆ ਪਿਆ ਹਨਾ। ਪੈ ਜਾ ਪੈ ਜਾ ਪੁੱਤ ਆਰਾਮ ਨਾਲ, ਇਹ ਫੋਨ ਚਲਾ ਰਿਹਾ ਥਾ। ਇੱਧਰ ਕੱਲੀ ਉਹ ਬੈਠੀ। ਇੱਧਰ ਮਿਲ ਬਾਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਦਿਖਾਈ ਮੁੜੇ ਖੜੀ। ਜਿਸ ਨੇ ਤੈਨੂੰ ਸਮਝ ਵੀ ਆਉਂਦਾ।
ਹਾਂਜੀ, ਮੇਰੀ ਕਿਤਾਬ ਹੈ।
ਅੱਛਾ, ਹੁਣ ਤੂੰ ਛੁੱਟੀਆਂ ਦਾ ਕੰਮ ਕਰ ਰਹੀ? ਅੱਛਾ, ਆਹ ਲਿਖ ਰਹੀ ਹੈ। ਹੈਂ?
ਹਾਂਜੀ।
ਲੋ ਬਾਈ, ਜਸ਼ਨ ਦੀ ਅੱਜ ਲਿਖਾਈ ਵੀ ਦੇਖ ਲਓ। ਲੋ ਕਿਆ ਜਸ਼ਨ, ਇਹ ਤੇਰੀ ਲਿਖਾਈ ਹੈ ਕਿ ਹੋਰ ਦੀ?
ਮੇਰੀ ਉਹ ਆ।
ਹੈਂ?
ਮੇਰੀ ਉਹ ਆ।
ਫਿਰ ਤਾਂ ਪੁੱਤਰਾ ਤੂੰ ਨੰਬਰ ਲੈ ਗਈ, ਲਿਖਾਈ ਬਹੁਤ ਸਾਫ਼ ਕਰਨ ਲੱਗ ਗਈ ਤੂੰ, ਹੈਂ?
ਹਾਂਜੀ, ਪਹਿਲਾਂ ਤਾਂ ਕੁਝ ਉਹ ਹੁੰਦਾ ਸੀ ਵੀ ਗਲਤ ਲਿਖ ਹੋ ਜਾਂਦਾ ਸੀ, ਕਈ ਵਾਰ ਘਾਟਾ ਮਾਟਾ ਕਰ ਦਿੰਦੀ ਸੀ ਮੈਂ। ਹੁਣ ਤਾਂ ਮੇਰੀ ਥੋੜ੍ਹੀ ਜਿਹੀ ਸਾਫ਼ ਵੀ ਹੋ ਗਈ ਰਾਈਟਿੰਗ।
ਵਧੀਆ ਹੋ ਗਈ ਹੁਣ?
ਹਾਂਜੀ, ਹੁਣ ਨਾਲੇ ਮੈਂ ਗਲਤੀਆਂ ਨਹੀਂ ਕਰਦੀ।
ਅੱਛਾ, ਫਿਰ ਤਾਂ ਤੈਨੂੰ ਨਾਮ ਫਿਰ ਹੁਣ ਤਾਂ ਪੁੱਤ ਖੇਸੀ ਖੁਸੀ ਲੈ ਲੈਂਦੀ ਕਿ, ਪਰ ਉਹਦੇ ਅੰਦਰ ਬਾਈ ਮਕਾਨ ਬੰਦ ਹੋਣ ਕਰਕੇ ਨਿੱਘ ਜਾਏ।
ਹਾਂਜੀ।
ਠੀਕ ਆ। ਕਿੰਨੀਆਂ ਛੁੱਟੀਆਂ ਰਹਿ ਗਈਆਂ? 3?
ਹਾਂਜੀ, ਤਿੰਨ ਰਹਿ ਗਈਆਂ।
ਅੱਛਾ, ਬਹੁਤ ਠੀਕ ਆ। ਚਲੋ ਬਾਈ, ਇਹ ਗੁੱਡੀਆ ਰਾਣੀ ਆਪਣਾ ਪੜ੍ਹ ਰਹੀ ਹੈ। ਲੋ ਬਾਈ, ਲਾਈਟ 'ਚ ਚੱਲ ਰਹੀ ਪ੍ਰੋਬਲਮ ਮਾੜੀ ਮੋਟੀ, ਇਹ ਹੋ ਗਈ ਲੋਟ। ਆਇਆ ਜਾ ਜਸ਼ਨ, ਹੁਣ ਤੇਰਾ ਵੇਖਣਾ ਪਤਾ ਚੌਂਕਾਰਿਆਂ ਚ ਨਾ ਫੜ, ਆਪਣਾ ਕਰ ਲੈ। ਲਾ ਬਈ ਸਰਦਾਰ ਨੇ ਵੱਢਤਾ ਸਾਰਾ ਕੁਛ।
ਹਾਂਜੀ।
ਹੂੰ, ਆਦਾ ਉਦਾ ਪਾ ਦੇ ਖਿੱਚਮਾ ਜਾ।
ਹਾਂਜੀ, ਆਦਾ ਲਸਣ ਤਾਂ ਖੁੱਲਾ ਪਾਉਂਗੀ।
ਹੈਂ?
ਆਦਾ ਲਸਣ ਤਾਂ ਖੁੱਲਾ ਪਾਉਂਗੀ।
ਆ ਦੇਖੋ ਬਾਈ ਇੱਧਰ।
ਬਸ ਆਈਂ ਰੱਖੀਆਂ ਹੋਈਆਂ ਟੇਕੀਆਂ।
ਉਹ ਲਿਫਾਫਾ ਉਹਨਾਂ ਨੂੰ ਕਰ ਦੇ ਉੱਪਰ ਛਿੱਲਕ ਗੇਰੀ ਜਾਊਗੀ ਇਹ। ਹੂੰ। ਗੱਠੀਆਂ ਦਾ ਬਾਈ ਮੈਂ ਤੁਹਾਨੂੰ ਹਿਸਾਬ ਕਿਤਾਬ ਦੱਸ ਦੇਵਾਂ ਵੀ ਮੁੱਕਣ ਨਹੀਂ ਦੇਈਦੀਆਂ। ਜਸ਼ਨ, ਸੱਚੀ ਗੱਲ ਆ ਦੱਸ, ਬਾਬੇ ਦੇ ਕਮਰੇ 'ਚ ਅਲੱਗ ਲਿਫਾਫਾ ਪਿਆ?
ਹਾਂਜੀ, ਉੱਪਰ ਅਲੱਗ, ਥੱਲੇ ਅਲੱਗ।
ਹੂੰ।
ਜਿੱਥੇ ਜਾਏ ਮਰਜ਼ੀ ਖਾ ਲਓ ਚੱਕ ਕੇ।
ਤਿੰਨੇ ਕਮਰਿਆਂ 'ਚ ਬਾਈ ਮੈਂ ਗੱਠੀਆਂ ਪੂਰੀਆਂ ਰੱਖਦਾ ਵੀ ਕੋਈ ਉੱਧਰ ਤੇ ਉੱਧਰ ਲੜਾਈ ਨਾ ਹੋਵੇ, ਵੀ ਜੇ ਪੰਮੂ ਉੱਪਰ ਬੈਠਾ ਉੱਪਰ ਤੇ ਲਿਫਾਫਾ ਮੈਂ ਕਹਾਂ ਵੀ ਮੈਂ ਥੱਲੇ ਲੈ ਕੇ ਜਾਣਾ, ਵੀ ਮੇਰਾ ਜੀ ਕਰਦਾ ਤਾਂ ਮੇਰੇ ਕਮਰੇ 'ਚ ਵੀ ਪਈਆਂ, ਪਾਪਾ ਜੀ ਦੇ ਕਮਰੇ 'ਚ ਵੀ। ਅੱਧਾ ਅੱਧਾ ਕਿੱਲੋ ਜਦ ਵੀ ਮੈਂ ਜਾਣਾ ਰੋਪੜ ਤੇ ਲਿਆ ਕੇ ਬਾਈ ਰੱਖ ਦੇਣੀ ਆ, ਕਿਉਂਕਿ ਇਹ ਹੈ ਬਹੁਤ ਵਧੀਆ ਚੀਜ਼ ਸਿਆਲ ਦੇ ਵਿੱਚ ਖਾਣ ਨੂੰ। ਬੰਦਾ ਆਪਣੀ ਜੇਬ ਭਰ ਲੈ ਜਾਵੇ, ਆਪਣਾ ਜਿੱਕਣਾ ਮਰਜ਼ੀ ਖਾਈ ਜਾਵੇ। ਆ ਦੇਖੋ, ਇਹ ਆ ਲਓ, ਕਿੰਨੇ ਸੋਹਣੇ ਦਾਣੇ ਬਾਈ, ਇਹ ਆ ਲਓ, ਐਨ ਪੂਰੇ, ਹੈ ਨਾ ਜਸ਼ਨ?
ਹਾਂਜੀ।
ਹੈਂ?
ਹਾਂਜੀ।
ਠੀਕ ਨੀ? ਹੁਣ ਤੂੰ ਨਾ ਬੈਠ ਢਿੱਲਮ ਢਿੱਲੀ ਜੀ ਬਸ। ਆ ਲੈ, ਲਾਈਟ ਬੰਦ ਹੋ ਗਈ, ਸੰਗਤਾਂ ਆ ਗਈਆਂ ਬਾਹਰ ਨੂੰ। ਹੈਂ? ਓ ਆ ਦੇ।
ਆਹੋ, ਕੀ ਖਾਣਾ? मूंगफली।
ਲੈ।
मूंगफली में दाना नहीं।
ਚਲੋ।
हम तुम्हारे मामा नहीं।
ਆਹ ਗੱਲ ਪੱਕੀ ਹੈ। ਕਿੱਕਣਾ ਹੁੰਦਾ ਜਸ਼ਨ ਇਹ?
नीचे मुन्ना सोता है, ऊपर पंखा चलता है। सोते सोते भूख लगी, ये लो बेटा मूंगफली, मूंगफली में दाना नहीं, हम तुम्हारे मामा नहीं। मामा गए दिल्ली, वहाँ से लाए बिल्ली, बिल्ली ने मारा पंजा, मामा हो गया
ਗੰਜਾ।
ਹੋਰ ਰਹਿ ਗਿਆ ਹਲੇ।
ਦਿਖਾਈ ਇੱਧਰ ਨੂੰ ਮੂੰਹ, ਉਹ ਦਿਖਾਈ ਮੂੰਹ ਇੱਧਰ ਨੂੰ। ਆਹ ਟੋਪੀ ਜਸ਼ਨ ਵਾਲੀ ਚੱਕ ਲਿਆ ਆ।
ਮਾਮਾ ਕੇ ਆ ਗਏ ਬਾਲ।
ਹੈਂ?
ਮੈਂ ਕਿਹਾ ਮਾਮੇ ਨੇ ਖਾਈ ਦਾਲ, ਉਹਦੇ ਵਾਲ ਵੀ ਆ ਗਏ।
ਅੱਛਾ, ਮਾਮੇ ਨੇ ਖਾਧੀ ਦਾਲ, ਉਹਦੇ ਆ ਕੇ ਵਾਲ ਹੈ। ਲੈ, ਹੁਣ ਚੁਗਿਆ ਲਊਂਗਾ
ਦੋ ਵਧੀਆ ਲੱਗਦੀ ਨੂਣ ਵਾਲੀ।
ਅੱਛਾ, ਭੰਨੀ ਵੀ ਇਕੱਠੀ ਦੇਖਦਾ ਬਾਈ, ਇਹ ਨੂਣ ਆ ਜਾਂਦਾ ਨਾ ਜਿਹਦੇ 'ਚ, ਵਧੀਆ ਲੱਗਦੀ ਹੈ। ਹਾਂ ਅੜੀ ਪੈਂਠੂ ਅੜੀ, ਇੱਧਰ ਦਿਖਾਈ। ਉਹ ਦੇਖੋ ਬਾਈ, ਇੱਧਰ ਭੱਬੂ ਕੁੱਤਾ ਜਿਹਾ ਬਣ ਕੇ ਆ ਗਿਆ। ਦਿਖਾਈ ਮੂੰਹ ਇੱਧਰ ਨੂੰ। ਹਾਂ,
ਮੈਨੂੰ ਔਰ ਚਾਚੇ ਨੂੰ ਹੋਰ ਕੁਛ ਨਹੀਂ ਪਸੰਦ, ਸਿਰਫ ਗੱਠੀਆਂ, ਉਹਦੇ ਨਾਲ ਨੂਣ।
ਅੱਛਾ।
ਟੇਸਟੀ ਲੱਗਦੀ ਜੇ ਕੋਈ ਨੂਨ ਦੀ ਵਾਲੀ ਆ ਜਾਵੇ।
ਹੈਂ,
ਟੇਸਟੀ ਲੱਗਦੀਆਂ ਜੇ ਕੋਈ ਨੂਨ ਦੀ ਵਾਲੀ ਆ ਜਾਵੇ ਵਿੱਚ।
ਆਹ ਦੇਖੋ ਬਾਈ ਇਹ
ਤੇ ਪਰਮ ਤਾਂ ਕੱਪੜੇ ਵੀ ਨਹੀਂ ਪਾ ਰਿਹਾ ਹੈਗਾ, ਸਵੇਰ ਦਾ ਹੀ ਬੈਠਾ ਰਜਾਈ 'ਚ।
ਨਾ ਠੀਕ ਆ, ਚੱਲ ਨਿੱਘ 'ਚ ਬੈਠਾ ਨਾ।
ਬਸ ਥੋੜਾ ਟਾਈਮ ਹੀ ਬਾਹਰ ਨਿਕਲਦਾ ਹੈ।
ਹੁਣ ਦੇਖੋ ਬਾਈ ਆਪਣੀਆਂ ਚੱਪਲਾਂ।
ਕੁਛ ਬਾਰਿਸ਼ ਵੀ ਹੁਣੀ ਹਟੀ ਹੈ ਜੀ ਸਵੇਰ ਦੀ, ਥੋੜ੍ਹੀ ਥੋੜ੍ਹੀ ਹਲਕੀ ਹਲਕੀ ਹੋ ਰਹੀ।
ਹੁਣ ਆਪਣੀ ਬਾਈ ਆ ਗਿਆ, ਦੇਖੋ ਜਿਹਦੇ ਇਹ ਮੂੰਹ ਨਾਲੇ ਖਾਂਦਾ ਏ।
ਪਹਿਲੇ ਵੀ ਕਹੀ ਜਾਂਦਾ, ਕਹਿੰਦਾ ਗਰਮੀ ਬਹੁਤ ਆ ਮੰਮੀ।
ਆਹ ਦੇਖੋ, ਹਾਂ ਆੜੀ ਸਵਾਦ ਹੈ। ਆਹ ਤਾਂ ਕੱਪੜਿਆਂ ਪਰ ਵੀ ਸਬਜ਼ੀ ਲਾਈ ਵੀ ਆ, ਉਹਦੇ ਦੇਖ ਲੈ ਤੇਰੇ। ਹੈਂ, ਚਲੋ ਬਾਈ, ਬੱਚੇ ਲੱਗੇ ਆਪਣੇ ਕੰਮ। ਅਮਨ ਗਿਆ ਲੰਘ ਘੁੰਮਣ, ਚਾਚਾ ਗਿਆ ਲੰਘ ਹੁਣ। ਠੀਕ ਆ, ਆਹ ਦੇਖ ਲਓ ਬਾਈ, ਇੱਕਣਾ ਇਹ ਲਾਈਟ ਭੱਜੀ, ਇਹ ਜਦੇ ਬਾਹਰ ਨੂੰ ਆ ਗਏ। ਇਹ ਹੈ, ਤੂੰ ਲੱਗ ਜਾ ਬਈ ਆਪਣੇ ਕੰਮ, ਤੇਰਾ ਦਿਨ ਛਿਪਦਾ ਜਾਂਦਾ।
ਹਾਂਜੀ ਹਾਂ, ਮੈਂ ਤਾਂ ਲੱਗੀ ਹੋਈ ਹਾਂ ਜੀ। ਮੈਂ ਦੇਖਦੀ ਮੈਂ ਵੀ ਥੋੜ੍ਹੀਆਂ ਜਿਹੀਆਂ ਖਾਈ ਲਵਾਂ ਹੁਣ।
ਖਾ ਲਾ ਚੱਲ, ਤਾਂ ਆਪਣੀ ਸਬਜ਼ੀ ਜਿਹੜੀ ਬਣਾਉਣੀ ਬਣਾਉਣੀ ਆ, ਉਹ ਐਨ ਕਾਠੀ ਜਿਹੀ ਬਣਾ ਦੀ।
ਹਾਂਜੀ, ਨਾ ਤਾਂ ਹੀ ਜ਼ਿਆਦਾ ਪਿਆਜ਼ ਲਏ ਆ ਜੀ ਉਹ ਤਾਂ ਮੈਂ ਤਰੀ ਨਹੀਂ ਪਾਉਣੀ।
ਪਾਣੀ ਨਹੀਂ ਪਾਉਣਾ। ਜੁੰਡੂ ਦਿਖਾਈ ਮੂੰਹ ਇੱਧਰ ਨੂੰ ਮਾੜਾ ਜਿਹਾ। ਹਾਂ, ਚੱਲ ਪਿਆ ਬਾਈ ਹੜੰਬਾ ਇੱਧਰ।
ਆ ਦੇਖੋ ਨੂਣ।
ਆ ਗਈ ਬਾਈ ਲੋਹੜੀ।
ਆਰਾਮ ਨਾਲ ਖਾਓ।
ਲੋਹੜੀ ਤੱਕ ਇੱਕਣਾ ਹੀ ਬਾਈ ਚੱਲਣਾ।
ਹਾਂਜੀ, ਲੋਹੜੀ ਤੱਕ ਤਾਂ ਪੂਰੀਆਂ ਚੱਲਦੀਆਂ ਜੀ।
ਲੋਹੜੀ ਤੇ ਦੂਏ ਦਿਨ ਨਹੀਂ ਗੱਠੀਆਂ ਵਾਲਿਆਂ ਨੇ ਲੱਭਣਾ।
ਹਾਂਜੀ, ਉਹ ਜਿਹੜੀ ਲਿਫਾਫਾ ਬੰਦ ਹੁੰਦੀਆਂ ਉਹੀ ਰਹਿ ਜਾਂਦੀਆਂ ਬਸ। ਨਵੀਆਂ ਜਿਹੜੀਆਂ ਖੁੱਲੀਆਂ ਮਿਲਦੀਆਂ।
ਜਿਹੜੇ ਭੱਠੀ ਦੀਆਂ ਜਿਹੜੀਆਂ ਕੜਾਹੀ 'ਚ ਭੁੰਨੀਆਂ ਵੀ ਉਹ ਨਹੀਂ ਮਿਲਣੀਆਂ।
ਨਾ ਜੀ।
ਦੇਖੋ ਬਾਈ, ਇਹ ਆ ਨਿਆਣਿਆਂ ਨੂੰ ਅਕਲ ਦਿੱਤੀ ਵੀ। ਦੇਖੋ ਤੁਸੀਂ ਕੈਮਰੇ 'ਚ ਦੇਖਿਆ ਵੀ ਮੈਂ ਕਿਹਾ ਨਹੀਂ ਨਾ, ਫਿਰ ਵੀ ਪਰਮ ਨੇ ਉਰੇ ਰੱਖੀਆਂ। ਦੇਖੋ ਵੀ ਆਪਣੀਆਂ ਉਹ ਲਿਫਾਫੇ 'ਚ।
ਇਕੱਠੀਆਂ ਕਰ ਨਹੀਂ ਤਾਂ ਅੰਦਰ ਖਾਣੇ ਫਿਰ ਤਾਂ ਮੈਂ ਕੌਲੀ ਪਲੇਟ ਦਿੰਦੀ, ਉਹ 'ਚੋਂ ਇਕੱਠੀਆਂ ਕਰ ਲੈਂਦਾ।
ਹੈਂ,
ਵੀ ਅੰਦਰ ਗਰਮ ਚਾਦਰ ਵਿਛਾਈ ਵੀ ਜਿੱਕਣਾ ਵੀ ਮੈਂ ਪਲੇਟ ਜਾਂ ਕੌਲੀ ਦੇ ਦਾਂਗੀ, ਫਿਰ ਉਹ 'ਚੋਂ ਇਕੱਠਾ ਕਰ ਲੈਂਦੇ ਚੁੱਲ੍ਹੇ 'ਚ।
ਨਾ ਠੀਕ ਹੈ, ਚੰਗੀ ਗੱਲ ਹੈ ਇਹ।
ਵੈਸੇ ਬਾਹਰੇ ਖਾ ਬਿਠਾ ਦੀ ਹੁੰਦੀ ਜ਼ਿਆਦਾ।
ਇੰਨੇ ਛੋਟੇ ਬੱਚਿਆਂ ਨੂੰ ਇੰਨੀ ਬੜੀ ਚੀਜ਼ ਸਿੱਖਿਆ ਦੇਣੀ। ਜਸ਼ਨ,
ਹਾਂਜੀ।
ਸ਼ਹੀਦੀ ਦਿਨ ਲੰਘੇ ਆ, ਪੜ੍ਹਿਆ ਤਾਂ ਉਹਦੇ ਬਾਰੇ ਨਾ?
ਹਾਂਜੀ।
ਬਾਈ ਨੂੰ ਸਾਰਾ ਦੱਸਿਆ ਤਾਂ ਇਤਿਹਾਸ ਵੀ, ਇੱਕ ਬੁੱਕ ਵੀ ਦਿੱਤੀ ਤੀ, ਉਹ ਇਹਨੇ ਪੜ੍ਹੀ ਹੈ ਸ਼ਹੀਦੀ ਦਿਨਾਂ ਬਾਰੇ। ਤਾਂ ਦੱਸਿਆ ਤਾਂ ਥੋੜ੍ਹਾ ਜਿਹਾ ਇਹਨਾਂ ਨੂੰ।
ਹਾਂਜੀ ਹਾਂਜੀ, ਦੱਸਿਆ ਤਾ ਜੀ।
ਹੈ ਨਾ। ਅਤੇ ਇੱਧਰ ਪਰਮ ਅਤੇ ਇਹ ਸਾਡਾ
ਸਾਡੇ ਸਕੂਲ 'ਚ ਵੀ ਹਰੇਕ ਜਦੋਂ ਹੁਣ ਸ਼ਹੀਦੀ ਜੋੜ ਮੇਲੇ ਚੱਲਦੇ ਸੀ ਨਾ, ਸਾਡੀ ਮੈਡਮਾਂ ਨੇ ਹਰੇਕ ਸ਼ਨੀਵਾਰ ਨੂੰ ਸਾਨੂੰ ਬੁੱਕਸ ਦਿੰਦੇ ਸੀ ਗੁਰੂਆਂ ਦੀਆਂ।
ਠੀਕ ਆ। ਹੋ ਗਈ ਬਾਈ ਗੱਡੀ, ਉਹ ਦੇਖੋ। ਮੈਂ ਤੁਹਾਨੂੰ ਕਹਿੰਦਾ, ਜਿਹਦਾ ਜੀਅ ਕਰਦਾ ਮੋਟਰਸਾਈਕਲ ਚੱਕਦਾ ਲੰਘ ਜਾਂਦਾ।
ਹੈਂ?
ਟੋਪੀ ਪਰਮ ਦੀ
ਟੋਪੀ ਪਰਮ ਵਾਲੀ।
ਪਰਮ ਨੇ ਤੇਰੇ ਵਾਲੀ, ਪਰਮ ਵਾਲੀ ਚਾਚਾ ਲਈ ਘੁੰਮਦਾ।
ਚਾਚੇ ਵਾਲੀ ਮੈਂ ਲਈ ਵੀ।
ਜਿਹੜੀ ਦਿਖਦੇ ਉਹ ਵੀ ਲੈ ਲੈਂਦੇ ਚੱਕ ਕੇ।
ਹਨਾ?
ਹਾਂਜੀ।
ਕੋਈ ਪਤਾ ਨਹੀਂ ਇਹਨਾਂ ਦਾ। ਚਲੋ ਕੋਈ ਨਹੀਂ ਬਾਈ, ਬੱਚੇ ਖੁਸ਼ ਰਹਿਣ, ਸਾਰੇ ਪਰਿਵਾਰ ਦੇਖਣੇ। ਪਰ ਹੁਣ ਗੱਠੀਆਂ ਖਾ ਲਈਆਂ। ਹਾਂ ਜਸ਼ਨ, ਵੀਰ ਜੀ ਨੂੰ ਤੁਸੀਂ ਦੇ ਦੇ ਭੰਨ ਕੇ, ਆਪ ਤਾਂ ਤੂੰ ਖਾਈ ਜਾਂਦੀ ਪੁੱਤ, ਉਹਨੂੰ ਮੂੰਹ ਨਾਲ ਭੰਨਣੀ ਪੈਂਦੀ ਆ।
ਭੰਨਣ ਨਹੀਂ ਦਿੰਦਾ ਉਹ। ਆਹ ਖਾਈ ਜਾਂਦਾ ਹੈ।
ਕੱਢ ਲੈਂਦਾ ਜੀ, ਇਹ ਤਾਂ ਕਰ ਲੈਂਦਾ ਹੀਲਾ ਆਪਣਾ।
ਹੈਂ? ਕਰ ਲੈਂਦਾ ਹੀਲਾ ਨਾ। ਇਹ ਤਾਂ ਬਾਈ ਸਿਆਣਾ ਬੰਦਾ ਸਾਡਾ। ਦੇਖੋ ਚੱਪਲਾਂ ਪਾਈਆਂ ਵੀਆਂ, ਗਰਮ ਪਾਏ ਹੋਏ ਕੱਪੜੇ, ਉਰੇ ਹਵਾ ਨਹੀਂ ਲੱਗਦੀ ਹੈਗੀ ਇੰਨਾ ਹੈ। ਚਲੋ ਆਪਣਾ ਆਪਣਾ ਕੰਮ ਲੱਗੇ ਹੋਏ ਬਾਕੀ ਬਾਈ।
ਹੁਣ ਤਾਂ ਟਿਊਸ਼ਨ ਤੇ ਵੀ ਛੁੱਟੀਆਂ ਹੋ ਗਈਆਂ ਜੀ।
ਬੱਦਲਵਾਈ ਹੈ।
ਸਕੂਲ ਤਾਂ ਬੰਦ ਤੇ ਟਿਊਸ਼ਨ ਤੇ ਵੀ ਛੁੱਟੀਆਂ ਹੋ ਗਈਆਂ ਜੀ ਹੁਣ ਤਾਂ 4-5 ਦਿਨ, ਜਿੱਦਾਂ ਸਕੂਲ ਲੱਗਣਗੇ ਉਦੋਂ ਹੀ ਟਿਊਸ਼ਨ ਲੱਗੂਗਾ।
ਚਲੋ ਕੋਈ
ਉਸ ਕਰਕੇ ਥੋੜਾ ਜਿਹਾ ਹੁਣ ਕੰਮ ਇਹਦਾ ਜਸ਼ਨ ਕਰਾਉਂਦੀ ਹੈ, ਕਦੇ ਕਦੇ ਕਰ ਲੈਂਦਾ, ਕਦੇ ਕਦੇ ਮਿਸ ਵੀ ਕਰ ਦਿੰਦਾ।
ਉਹ ਕੰਮ ਕਰ ਲੈਂਦਾ। ਆਪਾਂ ਨੂੰ ਚੱਕ ਲੈ ਇਹਨੂੰ ਬਾਈ। ਆਹ ਮੈਨੂੰ ਟੋਪੀ ਸਭ ਤੋਂ ਨਿੱਘੀ ਲੱਗਦੀ ਇਹਦੇ ਵਾਲੀ, ਆਹ ਟੋਪੀ।
ਬੈਗ ਖੁੱਲਦੀ ਸਾਰ ਲੜਾਈ ਜਦੇ।
ਆਹ ਦੇਖੋ। ਹੈਂ?
ਬੈਗ ਖੁੱਲਦੀ ਸਾਰੇ ਲੜਾਈ ਹੈ ਤੇ ਮੇਰੀ ਪੈਨਸਲ ਚੱਕ ਲਈ, ਮੇਰੀ ਰੇਜਰ ਚੱਕ ਲਈ, ਮੇਰਾ ਸ਼ੋਪਨਰ ਤੋੜਤਾ।
ਜਾਂ ਕੋਈ ਨਹੀਂ, ਜਸ਼ਨ ਲੜਨ ਕਰ ਦੇਣਾ।
ਕੰਮ ਕਰਦੇ ਵੀ ਰੌਲਾ ਜਿਹਾ ਪਾ ਕੇ ਹਟ ਜਾਂਦੇ ਆ।
ਆਹ ਨੂਣ ਲੱਗਿਆ ਬਾਈ ਲੈਣ ਨੂਣ।
ਨੂਣ ਹਰੇਕ ਕਿਤੇ ਪਿਆ ਹੈ, ਲੱਭਣ ਦੀ ਲੋੜ ਨਹੀਂ।
ਦੇਖੋ। ਆਹ ਦੇਖੋ ਕਿੱਕਣਾ ਉਂਗਲ ਨੂਣ ਚੱਟਦਾ ਇਹ। ਹੈਂ, ਐਟਮ ਹੈ ਬਾਈ ਸਾਡੇ ਘਰ ਦੀ ਇਹ। ਇਹ ਦੋਏ ਐਟਮਾਂ ਹੈ, ਤੂੰ ਵੀ ਐਟਮ ਹੈ ਹਾਸੀ ਮਜ਼ਾਕ ਵਾਲੀ।
ਹਾਂਜੀ।
ਹੁਣ ਲਾਈ ਪਰਾ ਬਾਈ, ਦੋਨੇ ਐਟਮਾਂ ਇਹ ਸਾਰੀ ਦਿਹਾੜੀ ਇਹਨਾਂ ਨਾਲ ਲੜੀ ਜਾਂਦੇ ਹਾਸੀ ਮਜ਼ਾਕ। ਹੁਣ ਚਾਚਾ ਇਹਨਾਂ ਨਾਲ ਲੜ ਭਿੜ ਕੇ ਤਾਂ ਗਿਆ ਹਨਾ ਜਸ਼ਨ? ਪਰ ਤੂੰ ਤਾਂ ਪੜ੍ਹਦੀ ਇੱਕ ਅੱਧੀ ਘੰਟਾ ਡੇਢ ਘੰਟਾ ਹੋ ਗਿਆ ਮੈਂ ਕਹਿੰਦਾ ਹਨਾ ਇੱਧਰ ਬੜੀ ਨੂੰ।
ਹਾਂਜੀ। ਹਾਂਜੀ।
ਜਿੱਦਾਂ ਮੈਂ ਗਿਆ ਤਾਂ ਜੱਦੀ ਉਹ।
ਹਾਂਜੀ।
ਅੱਛਾ।
ਇਹਦਾ ਕੰਮ ਕਰਦੀ ਆਇਆ ਹੋਇਆ ਸਕੂਲ ਦਾ, ਫਿਰ ਕੰਮ ਕਰਨ ਚ ਰੁੱਝੀ ਹੁੰਦੀ ਹੈ।
ਚੱਲ ਠੀਕ ਆ, ਚਲੋ ਬਾਈ ਚੱਲਦੇ ਆ ਕੰਮ, ਸਾਰੇ ਆਪਣੇ ਲੱਗੇ ਵੇ ਕੰਮ। ਆਹ ਦੇਖੋ ਟੋਟਲੀ ਬਾਕੀ ਮੌਸਮ ਤੁਹਾਨੂੰ ਦਿਖਾਤਾ, ਬੂਟੇ ਬਾਟੇ ਬਾਈ ਐਨ ਹੁਣ ਆਪਣਾ ਖੁਸ਼ ਆ। ਆਹ ਦੇਖੋ ਆਹ ਬੇਲ ਬਾਈ ਜਿੱਕਣਾ ਆਹ ਇਹ ਵੈਸੇ ਮੈਂ ਹੱਥ ਨਹੀਂ ਲਾਉਂਦਾ ਹੁੰਦਾ, ਬਹੁਤ ਘੱਟ ਬੇਲਾਂ ਨੂੰ ਹੱਥ ਲਾ ਕੇ ਖੁਸ਼ ਆ, ਕਿਉਂਕਿ ਮੈਨੂੰ ਐਂ ਹੁੰਦਾ ਵੀ ਇਹ ਕੁਦਰਤੀ ਚੀਜ਼ਾਂ ਸਾਡੇ ਹੱਥ ਫਿਰ ਵੀ ਦੂਸ਼ਿਤ ਹੁੰਦੇ ਆ। ਆਹ ਲਓ, ਇਕਣਾ ਮੈਂ ਫੁੱਲਾਂ ਨੂੰ ਵੀ ਬਾਈ ਬਹੁਤ ਘੱਟ ਹੱਥ ਲਾਉਂਦਾ, ਵੀ ਦੇਖਣਾ ਤਾਂ ਮੈਂ ਦੂਰ ਤੇ ਦੇਖ ਲੈਂਦਾ ਇਹਨਾਂ ਚੀਜ਼ਾਂ ਨੂੰ, ਜਿੱਕਣਾ ਆਏ ਆ ਫਲ ਖੇਤ 'ਚ ਵੀ ਫਲ ਨੂੰ। ਚਲੋ ਬਾਕੀ ਚੱਲ ਰਿਹਾ ਕੰਮ, ਬੱਚੇ ਬੈਠੇ ਬਾਈ ਉੱਧਰ। ਉਹ ਦੇਖੋ ਇੱਕਣਾ ਰੌਣਕ ਲੱਗੀ ਰਹਿੰਦੀ ਹੈ। ਹੁਣ ਮੀਂਹ ਕਰਕੇ ਫਰਸ਼ ਵੀ ਸੁੱਕ ਗਿਆ ਬਈ। ਇੱਥੇ ਗਰਮੀਆਂ 'ਚ ਵੀ ਇੱਥੇ ਬੈਠਾ ਰਹਿਣਾ, ਸਰਦੀਆਂ 'ਚ ਇਹੀ ਮੰਜਾ ਬਾਈ ਘੁੰਮ ਕੇ ਉਰੇ ਆ ਜਾਣਾ। ਇੱਥੇ ਸਾਹਮਣੇ ਦੀ ਇੱਥੇ ਦੀਆਂ ਇਹ ਧੁੱਪ, ਗਰਮੀਆਂ 'ਚ ਉੱਥੇ ਬੈਠੇ ਰਹਿਣਾ ਪੌੜੀ ਹੇਠਾਂ, ਉੱਥੇ ਛਾਵਾਂ ਹੀ ਰਹਿਣੀ। ਚਲੋ ਬਾਕੀ ਚੱਲ ਰਿਹਾ ਬਾਈ ਕੰਮ।